ਗੈਂਗਸਟਰਾਂ ਨੇ ਪੁਲਿਸ ਦੀ ਗੱਡੀ ਨੂੰ ਟੱਕਰ ਮਾਰ ਦਿੱਤੀ। ਟੱਕਰ ਮਾਰਨ ਤੋਂ ਬਾਅਦ ਪੁਲਿਸ ਤੇ ਫਾਇਰਿੰਗ ਕੀਤੀ ਔਰ ਜਵਾਬੀ ਕਾਰਵਾਈ 'ਚ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਗਈ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਗੈਂਗਸਟਰ ਫਰਾਰ ਹੋ ਗਏ। jassa nanaksariya ਜਿਸ ਦਾ ਨਾਮ ਹੈ, ਇਹ ਇੱਕ ਗੱਡੀ ਦੇ ਵਿੱਚ ਸਵਾਰ ਸੀ ਔਰ ਇਸ ਵੱਲੋਂ ਪੁਲਿਸ ਦੀ ਗੱਡੀ ਨੂੰ ਟੱਕਰ ਮਾਰੀ ਗਈ। ਜਿਸ ਗੱਡੀ ਨੇ ਟੱਕਰ ਮਾਰੀ ਹੈ ਉਸ 'ਚ jassa nanaksariya ਤੇ ਉਸਦੇ ਸਾਥੀ ਸੀ ਔਰ ਪੁਲਿਸ ਦੀ ਗੱਡੀ ਨੂੰ ਟੱਕਰ ਮਾਰ ਕੇ ਇਹਨਾਂ ਵੱਲੋਂ ਫਾਇਰਿੰਗ ਵੀ ਪੁਲਿਸ ਤੇ ਕੀਤੀ ਗਈ। ਹਾਲਾਂਕਿ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਇਹਨਾਂ ਤੇ, ਪਰ ਇਹ ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਏ। ਇਹ ਤਸਵੀਰਾਂ ਨੇ mansa ਦੀਆਂ, ਜਿੱਥੇ ਪੁਲਿਸ ਦੀ ਗੱਡੀ ਨੂੰ ਇਹਨਾਂ ਗੈਂਗਸਟਰਾਂ ਵੱਲੋਂ ਟੱਕਰ ਮਾਰੀ ਗਈ।
ਉਹ ਇੱਕਦਮ ਪੁਲਿਸ ਵਾਲੀ ਗੱਡੀ ਤੇ ਮਤਲਬ ਉਹਨਾਂ ਦਾ ਆਪਸ ਵਿੱਚ ਟਕਰਾਅ ਹੋਇਆ। ਉੱਥੋਂ ਗੱਡੀ ਆਇਆ ਉੱਥੋਂ ਜਦੋਂ ਗੱਡੀ ਦੇ ਵਿੱਚ ਗੱਡੀ ਵੱਜ ਕੇ ਉਸ ਤੋਂ ਬਾਅਦ ਇਸ ਤਰ੍ਹਾਂ ਆਇਆ ਜੀ।
ਹੂੰ
ਆ ਕੇ ਸਾਡੇ ਜਦੋਂ ਇੱਥੇ ਪਤਾ ਲੱਗਿਆ ਸਾਨੂੰ, ਤਾਂ ਅਸੀਂ ਜਦੋਂ ਇੱਕਦਮ ਜਦੋਂ ਗੱਡੀ ਦੇਖੀ ਇੱਥੇ ਆਈ ਸਾਡੇ ਨਜ਼ਦੀਕ, ਤਾਂ ਇੱਥੋਂ ਟੱਪੀ ਤਾਂ ਅਸੀਂ ਇੱਕ ਸਾਈਡ ਤੇ ਹੋ ਗਈ ਜੀ, ਨਾ ਸਾਈਡ ਤੇ ਹੋ ਗਏ ਇੱਥੇ।
ਹੂੰ ਕਿੰਨੇ ਕੁ ਜਾਣੇ ਸੀ ਗੱਡੀ 'ਚ ਬਈ?
ਉਹ ਚਾਰ ਪੰਜ ਜਣੇ ਹੈਗੇ ਸੀ ਜੀ।
ਤੇ ਇਧਰੋਂ ਪੁਲਿਸ ਵਾਲੇ?
ਪੁਲਿਸ ਵਾਲੇ ਵੀ ਉੱਥੇ ਸੀ, ਮਤਲਬ ਪੰਜ ਚਾਰ ਜਣੇ ਹੈਗੇ ਸੀ ਪੁਲਿਸ ਵਾਲੇ।
ਕਿੰਨੇ ਕੁ ਫਾਇਰ ਕੱਢਤੇ ਹੁਣ?
ਉਹ ਕੱਢਤੇ ਹੋਣੇ ਜੀ ਦੋ ਚਾਰ ਤਾਂ ਫਾਇਰ ਨਿਕਲੇ ਨਿਕਲੇ ਨੇ ਜੀ, ਉਹਨਾਂ ਨੇ ਵੀ ਕੀਤੇ ਨੇ, ਉੱਧਰੋਂ ਵੀ ਕੀਤੇ ਨੇ ਜੀ।
ਫਿਰ ਤਾਂ ਅੱਠ ਦਸ ਫਾਇਰ ਹੋ ਗਏ।
ਹਾਂਜੀ ਹਾਂਜੀ
ਤੇ ਚਾਰ ਜਾਣੇ ਸੀ ਜੀ?
ਹਾਂਜੀ, ਚਾਰ ਪੰਜ ਜਣੇ ਹੈਗੇ ਸੀ। ਹੁਣ ਗਿਣਤੀ ਕਢਾਉਂਦੇ ਹੁਣ।
ਨਹੀਂ, ਪਹਿਲੀ ਪਹਿਲੀ ਇਹ ਚੌਂਕ 'ਚ ਖੜੇ ਸੀ?
ਹਾਂਜੀ, ਇੱਥੇ ਚੌਂਕ ਦੇ ਵਿੱਚ ਆਏ ਨੇ ਜੀ।
ਅੱਛਾ।
ਚੌਂਕ ਦੇ ਵਿੱਚ ਆ ਕੇ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ।
ਪੁਲਿਸ ਪਹਿਲਾਂ ਖੜੀ ਸੀ ਕਿ?
ਹਾਂਜੀ, ਖੜੀ ਸੀ, ਆਈ ਸੀ।
ਪੁਲਿਸ ਪਹਿਲਾਂ ਖੜੀ ਸੀਗੀ, ਇਹ ਵੀ ਇਧਰੋਂ ਬਰੇਟਾ ਸਾਈਡ ਤੋਂ ਆਏ।
ਸਾਨੂੰ ਤਾਂ ਜੀ ਇੱਥੇ ਸਾਨੂੰ ਤਾਂ ਪਤਾ ਹੀ ਉਦੋਂ ਲੱਗਿਆ ਜਦੋਂ ਘਸਮਾਨ ਪੈ ਗਏ।
ਸਾਡੇ ਸਹਿਯੋਗੀ ਬਲਦੇਵ ਸ਼ਰਮਾ ਜੁੜੇ ਨੇ ਫੋਨ ਲਾਈਨ ਤੇ ਹੋਰ ਜਾਣਕਾਰੀ ਦੇ ਲਈ। ਬਲਦੇਵ, ਪੂਰਾ ਐਪੀਸੋਡ ਜਾਨਣਾ ਚਾਹਾਂਗੇ, ਕੀ ਹੋਇਆ, ਕੌਣ ਗੈਂਗਸਟਰ ਸੀ, ਕੀ ਪੁਲਿਸ ਇਹਨਾਂ ਦੇ ਪਿੱਛੇ ਲੱਗੀ ਸੀ ਜਾਂ ਅਚਾਨਕ, ਪੂਰੀ ਡਿਟੇਲ।
ਬਿਲਕੁਲ ਵਿਜੇ, ਗੈਂਗਸਟਰ ਹੈ jassa nanaksariya ਤੇ ਇੱਕ ਗੱਗੂ ਨਾਂ ਦਾ ਗੈਂਗਸਟਰ ਹੈ ਜਿਹੜਾ ਇੱਕ ਗੱਡੀ ਦੇ ਵਿੱਚ ਸਵਾਰ ਸੀ। ਪੁਲਿਸ ਪਿੱਛਾ ਕਰ ਰਹੀ ਸੀ, ਉਹਨਾਂ ਨੂੰ ਭਿਣਕ ਸੀ ਕਿ ਇੱਥੋਂ ਦੀ ਉਹ ਜਾ ਸਕਦੇ ਆ, ਤਾਂ ਜਿਵੇਂ ਹੀ ਉਹਨਾਂ ਦਾ ਪਿੱਛਾ ਕੀਤਾ ਤਾਂ ਪਹਿਲਾਂ ਉਹਨਾਂ ਨੇ ਗੱਡੀ ਮਾਰੀ ਪੁਲਿਸ ਦੀ ਗੱਡੀ ਦੇ ਵਿੱਚ, ਅੱਗੋਂ ਗੱਡੀ ਹੈ ਜਿਹੜੀ ਕੁਛ ਕੁ ਨੁਕਸਾਨੀ ਗਈ। ਇਸ ਤੋਂ ਬਾਅਦ ਜਿਹੜੇ ਚਸ਼ਮਦੀਦ ਨੇ ਉਹ ਦੱਸਦੇ ਆ ਕਿ ਦੋਵਾਂ ਪਾਸਾਂ ਤੋਂ ਦੁਬਲੀ ਫਾਇਰਿੰਗ ਹੋਈ ਹੈ, ਦੋ ਦੋ ਚਾਰ ਚਾਰ ਫਾਇਰ ਹੋਏ ਹੈ। ਉਸ ਤੋਂ ਬਾਅਦ ਜਿਹੜੇ ਗੈਂਗਸਟਰ ਸੀ, ਜਿਨ੍ਹਾਂ ਦੀ ਗਿਣਤੀ ਚਾਰ ਤੋਂ ਪੰਜ ਸੀ, ਉਹ ਫਰਾਰ ਹੋਣ ਵਿੱਚ ਸਫਲ ਹੋ ਗਏ। ਫਿਲਹਾਲ ਪੁਲਿਸ ਨਾਕਾਬੰਦੀ ਕਰ ਰਹੀ ਹੈ ਉਹਨਾਂ ਨੂੰ ਫੜਨ ਵਾਸਤੇ। ਇਹ ਬਠਿੰਡੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਹੈ ਤੇ ਜਿਹੜੀ ਪੁਲਿਸ ਪਾਰਟੀ ਸੀ ਇਹ ਵੀ ਬਠਿੰਡੇ ਤੋਂ ਪਿੱਛਾ ਕਰ ਰਹੀ ਸੀ। ਜੀ ਵਿਜੇ।
ਸੋ ਹੁਣ ਹੁਣ ਗੈਂਗਸਟਰ ਉੱਥੋਂ ਫਰਾਰ ਹੋ ਗਏ?
ਬਿਲਕੁਲ, ਜੋ ਗੱਡੀ 'ਚ ਆਏ ਸੀ ਉਸ ਤੋਂ ਉਹ ਫਰਾਰ ਹੋ ਗਏ ਤੇ ਫਿਲਹਾਲ ਜਿਹੜਾ ਉਹ ਉਹਨਾਂ ਦਾ ਪਿੱਛਾ ਤੇ ਜੋ ਫਾਇਰਿੰਗ ਹੋਈ ਹੈ, ਇਸ ਦੇ ਵਿੱਚ ਕਿਸੇ ਦਾ ਹਜੇ ਫਿਲਹਾਲ ਨੁਕਸਾਨ ਹੋਣ ਦੀ ਕੋਈ ਜਾਣਕਾਰੀ ਨਹੀਂ, ਮਤਲਬ ਜ਼ਖਮੀ ਹੋਣ ਦੀ ਕਿਸੇ ਦੀ ਜਾਣਕਾਰੀ ਨਹੀਂ।
ਤੇ ਕਿਸ ਕੈਟਾਗਰੀ ਦੇ ਗੈਂਗਸਟਰ ਨੇ ਬਲਦੇਵ?
ਫਿਲਹਾਲ ਪੁਲਿਸ ਨੇ ਕੁਝ ਵੀ ਕਹਿਣ ਤੋਂ ਪਾਸਾ ਵੱਟਿਆ ਹੋਇਆ ਹੈ, ਪਰ ਪੁਲਿਸ ਦੇ ਜਿਹੜੇ ਉੱਚ ਪੱਧਰ ਸੂਤਰ ਹੈ, ਉਹਨਾਂ ਦੱਸਿਆ ਕਿ ਨਾਨਕਸਰੀਆ ਹੈ, ਇਹਦੇ ਤੇ ਕਾਫੀ ਕ੍ਰਿਮੀਨਲ ਪਰਚੇ ਨੇ ਤੇ ਇਹ ਜ਼ਮਾਨਤ ਤੇ ਆਇਆ ਹੋਇਆ ਸੀਗਾ। ਇਸ ਤੋਂ ਬਾਅਦ ਇਹ ਗਤੀਆਂ ਵਿਧੀਆਂ 'ਚ ਸ਼ਾਮਲ ਹੋਵੇਗਾ ਤਾਂ ਪੁਲਿਸ ਹੈ ਜਿਹੜਾ ਇੱਕ ਵਾਰ ਫੇਰ ਇਸ ਨੂੰ ਦਬੋਚਣ ਦੀ ਕੋਸ਼ਿਸ਼ ਦੇ ਵਿੱਚ ਸੀ।
ਠੀਕ ਹੈ, ਧੰਨਵਾਦ ਬਲਦੇਵ ਇਸ ਜਾਣਕਾਰੀ ਦੇ ਲਈ। ਤਾਂ ਪੁਲਿਸ ਦੇ ਨਾਲ ਮੁੱਠਭੇੜ ਹੋਈ ਹੈ, ਗੋਲੀ ਚੱਲੀ ਹੈ ਦੋਨਾਂ ਪਾਸਿਆਂ ਤੋਂ। ਪਹਿਲਾਂ ਗੈਂਗਸਟਰਾਂ ਨੇ ਚਲਾਈਆਂ, ਫਿਰ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ, ਪਰ ਇਹ ਗੈਂਗਸਟਰ ਫਰਾਰ ਹੋ ਗਏ। ਗੋਲੀ ਕਿਸੇ ਦੇ ਲੱਗੀ ਨਹੀਂ ਹੈ। ਪੁਲਿਸ ਦੀ ਗੱਡੀ ਦੇ ਵਿੱਚ ਗੈਂਗਸਟਰਾਂ ਨੇ ਗੱਡੀ ਮਾਰੀ, ਪੁਲਿਸ ਨੇ ਫੜਨ ਦੀ ਕੋਸ਼ਿਸ਼ ਕੀਤੀ ਪਰ ਉਹ ਭੱਜਣ 'ਚ ਕਾਮਯਾਬ ਹੋ ਗਏ।